ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਵਲੌਗ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਵਾ ਤੇ ਇਹ ਆਪਣਾ ਅੱਜ ਦਾ ਚੌਥਾ ਵਲੌਗ ਤੇ ਅੱਜ ਦਿਨ ਹੈਗਾ ਚੌਥਾ। ਚੌਥੇ ਦਿਨ ਚੱਲੇ ਹਾਂ ਅੱਜ ਆਪਾਂ ਫੇਰ ਟਰੈਕਟਰ ਟਰਾਲੀ ਲੈ ਕੇ ਸਵਾਮੀ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਦੀ ਬਰਸ਼ੀ ਤੇ। ਤੇ ਸੰਗਤ ਆਵੇ ਇੱਧਰ ਸਾਡੀ ਘਰੇ ਫਿਰਦੀ ਆ ਹਾਲੇ ਤਾਂ। ਅੱਜ ਦਿਨ ਆ ਚੌਥਾ, ਕੱਲ੍ਹ ਨੂੰ ਭੋਗ ਪੈ ਜਾਣੇ ਆ। ਕੱਲ੍ਹ ਨੂੰ ਇਸ ਵੇਲੇ ਸਾਰੇ ਸੁੰਨ ਜਿਹੇ ਹੋ ਕੇ ਬਹਿ ਜਾਣਗੇ। ਤੇ ਚਲੋ ਬਾਕੀ ਕੀ ਵਡਿਆਈਆਂ ਤੇਰੀਆਂ ਹਨਾ, ਵਡਿਆਈ ਤਾਂ ਕਾਹਦੀ ਆ, ਜਿਹੜਾ ਜਿਹੜਾ ਉਹਦੇ ਨਾਲ ਜੁੜਿਆ ਉਹ ਜਾਣਦਾ ਹੀ ਆ ਹਨਾ। ਕੱਖ ਤੋਂ ਲੱਖ ਬਣਾ ਦਿੰਦਾ ਉਹਦਾ ਜਿਹੜਾ ਉਹਦੇ ਨਾਲ ਜੁੜ ਜਾਂਦਾ। ਬਾਕੀ ਪਰਮਾਤਮਾ ਸਭ ਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਰੱਖੇ। ਤੇ ਅੱਜ ਆਪਣਾ ਹੈਗਾ ਚੌਥਾ ਵਲੌਗ, ਚੌਥਾ ਦਿਨ, ਟਰੈਕਟਰ ਟਰਾਲੀ ਅੱਜ ਵੀ ਤਿਆਰ ਆ ਹੁਕਮ ਦਾ। ਤੇ ਆਜੋ ਫਿਰ ਆਪਾਂ ਚੱਲਦੇ ਆ। ਕੁਝ ਕੁ ਜਾਣੇ ਆ ਗਏ ਤੇ ਕੁਝ ਕੁ ਰਹਿੰਦੇ, ਜਿਹੜੇ ਜਿਹੜੇ ਆ ਕੇ ਵਿਖਾਉਂਦੇ ਆ, ਜਿਹੜੇ ਜਿਹੜੇ ਰਹਿੰਦੇ ਆ ਉਹ ਵੀ ਤੁਹਾਨੂੰ ਵਿਖਾਉਂਦੇ ਆ। ਅੱਜ ਸਾਨੂੰ ਟਰਾਲੀਆਂ ਪਾਉਣੀਆਂ ਪਈਆਂ ਦੋ, ਕਿਉਂਕਿ ਕੱਲ੍ਹ ਸੰਗਤ ਗਈ ਸੀ ਸਾਡੀ ਜ਼ਿਆਦਾ ਵੱਧ। ਤੇ ਉਹ ਕੁਝ ਸੰਗਤ ਸਾਡੀ ਉਹ ਆਉਂਦੀ ਆ, ਕੁਝ ਸੰਗਤ ਸਾਡੀ ਬੈਠੀ ਆ। ਜਿਹੜੀ ਬੈਠੀ ਸੰਗਤ ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਲਓ ਜੀ, ਇਹ ਸੰਗਤ ਸਾਡੀ ਪਹਿਲੀ ਟਰਾਲੀ 'ਚ ਬੈਠੀ, ਇਹ ਆ ਦੂਜੀ ਟਰਾਲੀ। ਦੋ ਟਰਾਲੀਆਂ ਅੱਜ ਪਾਲੀਆਂ। ਕੱਲ੍ਹ ਹੀ ਰਹੀ ਸੰਗਤ ਜ਼ਿਆਦਾ ਹੋ ਗਈ ਸੀ ਤੇ ਫਿਰ ਨਾ ਔਖਾ ਹੁੰਦਾ ਸਾਰਿਆਂ ਨੂੰ ਬੈਠਣਾ ਕਰਨਾ ਇੱਕ ਟਰਾਲੀ ਦੇ ਵਿੱਚ, ਕਿਉਂਕਿ ਅੱਜ ਇੱਕ ਸ਼ਾਮ ਨੂੰ ਜਾਣ ਵਾਲਾ ਦਿਨ ਲਾਸਟ ਹੀ ਆ, ਕੱਲ੍ਹ ਨੂੰ ਫਿਰ ਭੋਗ ਆ, ਤਾਂ ਕਰਕੇ ਅੱਜ ਸੰਗਤ ਜ਼ਿਆਦਾ ਹੋ ਜਾਣੀ। ਤੇ ਆ ਜਾਓ ਫਿਰ ਚੱਲਦੇ ਹਾਂ ਹੁਣ ਆਪਾਂ। ਰਾਹ 'ਚ ਜਾਂਦਿਆਂ ਦੀ ਮਾਹੌਲ ਵਿਖਾਉਂਦੇ ਹਾਂ ਤੁਹਾਨੂੰ। ਰਾਹ 'ਚ ਜਾਂਦੇ ਆ ਜਿਹੜੇ ਰਾਹ 'ਚ ਸੰਗਤਾਂ ਬੈਠਣਗੀਆਂ ਉਹਨਾਂ ਨੂੰ ਵਿਖਾਵਾਂਗੇ ਤੇ ਫੇਰ ਚੱਲਦੇ ਹਾਂ ਆਪਾਂ ਬਾਬੇ ਦੀ ਜਗ੍ਹਾ ਤੇ। ਜੀ ਸੰਗਤ ਆਪਣੀ ਪਹੁੰਚ ਚੁੱਕੀ ਆ। ਟਰਾਲੀਆਂ ਅੱਜ ਆਪਣੀਆਂ ਦੋ ਸੀਗੀਆਂ ਤੇ ਸੰਗਤ ਅੱਜ ਆ ਗਈ ਆਪਣੀ। ਅੱਜ ਹੈਗਾ ਸ਼ਾਮ ਨੂੰ ਆਉਣ ਦਾ ਲਾਸਟ ਦਿਨ। ਇੱਧਰ ਪੰਡਾਲ ਆ, ਇੱਧਰ ਲੰਗਰ ਚੱਲੂਗਾ ਕੱਲ੍ਹ ਨੂੰ। ਆਹ ਬੱਚੀ ਆ ਆਪਣੇ ਪਿੰਡ ਦੀ। ਇੱਧਰ ਲੰਗਰ ਚੱਲੂਗਾ ਕੱਲ੍ਹ ਨੂੰ ਤੇ ਇੱਧਰ ਕੱਲ੍ਹ ਨੂੰ ਦੀਵਾਨ ਸਜਣਗੇ, ਕੱਲ੍ਹ ਨੂੰ ਪੈਣੇ ਆ ਭੋਗ। ਤੇ ਚਲੋ ਫਿਰ ਆਜੋ ਚੱਲੀਏ, ਚਾਹ ਪਾਣੀ ਪੀਏ, ਮੱਥਾ ਟੇਕੀਏ, ਪਕੌੜੇ ਪਕੌੜੇ ਖਾਈਏ। ਪਹਿਲਾਂ ਟੇਕੀਏ ਮੱਥਾ, ਫੇਰ ਪੀਵਾਂਗੇ ਚਾਹ, ਫੇਰ ਕਰਾਂਗੇ ਸੇਵਾ। ਇਹ ਆ ਖੁਸ਼ੀ। ਤੇ ਚਲੋ ਫਿਰ ਸੰਗਤ ਸਾਰੀ ਉਤਰ ਗਈ ਹੈ ਤਕਰੀਬਨ।
ਆਏ ਜਾਏ ਦੁਖ ਪਾਏਗਾ।
ਨਿਰਮਲ ਕਾਇਆ ਉਜਲ ਹੰਸਾ, ਵਿੱਚ ਨਾਮ ਨਿਰੰਜਨ ਆਸਾ। ਸਗਲੇ ਦੁਖ ਅੰਮ੍ਰਿਤ ਕਰ ਪੀਵੈ, ਬਹੁੜ ਦੁਖ ਨਾ ਪਾਏ ਨਾ। ਬਹੁ ਸਾਧਾ ਦੁਖ ਪਰਾ ਫਟੋਵੈ, ਭੋਗ ਰੋਗ ਅੰਤ ਬਦੋਵੈ। ਹਰ ਕੋ ਸੋਗ ਨ ਮਿਟੇ ਕਬੂ, ਵਣ ਭਾਣੇ ਪਰਮਾਏ ਦਾ। ਆਈ ਸਾਚਾ ਰਾਰੇ ਆਲੇ ਵਲਾਈ। ਨਿਰਭਉ ਸ਼ਬਦ ਗੁਰੂ ਸਜਾਤਾ, ਜੋਤੀ ਜੋਤ ਮਿਲਾਏ ਦਾ। ਅਟਲ ਅਡੋਲ ਡੋਲ ਮੁਰਾਰੇ, ਖਿਨ ਮੈਂ ਢਾਹੇ ਫੇਰ ਉਸਾਰੇ। ਰੂਪ ਰੇਖਿਆ ਮਿਤਨੇ ਕੀਮਤ, ਸ਼ਬਦ ਭੇਦ ਪਤਿਆਏ ਦਾ। ਹਮ ਦਾਸਨ ਕੇ ਦਾਸ ਪਿਆਰੇ, ਸਾਧਕ ਸਾਜ ਭਰੇ ਵਿਚਾਰੇ। ਮੰਨੈ ਨਾਉ ਸੋਈ ਜਨ ਜਾਸੀ, ਆਪੇ ਸਾਚ ਦ੍ਰਿੜਾਏਂਦਾ। ਭੱਲੇ ਸਾਜ ਸੱਚੇ ਸਜਿਆਰਾ, ਸਾਚੇ ਭਾਵੈ ਸ਼ਬਦ ਪਿਆਰਾ। ਕ੍ਰਿਪਨ ਸਾਜ ਸਦਾ ਸਰਦਾਪੀ, ਸਾਚੇ ਹੀ ਪਤਿਆਏ। ਮਰ ਮਰ ਜੰਮੈ ਮੋਹਲਤ ਪੁੰਨੈ, ਜਿਨ ਮਰ ਜੈ ਦਰਗੇ ਵਡਿਆਈ, ਮੇਲ ਨ ਪਛੋਤਾਏ ਦਾ। ਆਪੇ ਕਰਦਾ ਆਪੇ ਭੁਗਤਾ, ਆਪੇ ਤ੍ਰਿਪਤ ਆਪੇ ਮੁਕਤਾ। ਆਪੇ ਮੁਕਤ ਦਾਨ ਮੁਕਤੀ ਸਰ, ਮਮਤਾ ਮੋਹ ਚੁਕਾਏ ਦਾ। ਦਾਨਾ ਕੈ ਸਰਦਾਨ ਵਿਚਾਰਾ, ਕਰਨ ਕਾਰਨ ਸਮਰੱਥ ਅਪਾਰਾ। ਭਾਵੈ ਤੁਝ ਤੇ ਉਪਜੇ ਤੁਝ ਮਾਹਿ ਸਮਾਵੈ। ਨਾਨਕ ਸਾਚ ਕਹੇ ਬੇਨੰਤੀ, ਮਿਲ ਸਾਚੇ ਸੁਖ ਪਾਏਗਾ। ਮਾਰੇ ਮਹੱਲਾ ਪਹਿਲਾ। ਹਰ ਭਗਤ ਨਰ ਸ਼ੰਭੂ ਕਾਰਾ, ਧਰਨ ਗਗਨਾ ਹੁਕਮ ਅਪਾਰਾ।
ਨਾਨਕ ਮੋਤੀ ਸਭ ਜਾਣਦੀ ਪਾਛੈ ਮੁਕਤ ਕਰਾਏਗਾ।
ਕੈਮਰਾ ਤੇ ਫੇਸ ਕਰੋ, ਸਮਾਈਲ ਦਿਓ, ਸਮਾਈਲ ਕਰੋ। ਇਹ ਸੀਨ ਲਾਉਣਾ।
ਓਏ ਲੱਫੜ ਪੈਣਗੇ। ਲਾਈਟ ਉੱਡ ਗਈ ਵੀ, ਲਾਈਟ ਉੱਡ ਗਈ, ਲਾਈਟ।
ਮਹਾਰਾਜ, ਇੱਕ ਪਾਸੇ ਤਾਂ ਤੁਹਾਡਾ ਪਿਆਰ ਸਾਡੇ ਹਿਰਦੇ ਵਿੱਚ ਛੱਲ ਮਾਰਦਾ ਹੈ, ਇੱਕ ਪਾਸੇ ਨਾਜ਼ੁਕ ਦਿਲਾਂ ਨੂੰ ਵਿਛੋੜਾ ਝੱਲਣਾ ਬਹੁਤ ਮੁਸ਼ਕਲ ਹੈ। ਆਹ ਕਵਿਤਾ ਸੁਣੋ ਬਈ ਦਿਲ ਰੋਂਦੇ ਆ ਸੰਗਤ ਦੇ ਇਕੱਠੇ ਹੋ ਗਏ ਪਿਆਰ ਵਿਛੋੜੇ। ਸੁਣਿਓ ਪਿਆਰ।
ਗੁਰੂਆਂ ਦੀ ਬਰਸੀ ਤੇ ਆ ਕੇ ਉਤਰੇ ਸੇਵਕ ਸਾਰੇ, ਚਰਨਾਂ ਵਿੱਚ ਸਜਦੇ ਨੇ ਜੈਸੇ ਸਰਵਰ ਹੰਸ ਕਿਨਾਰੇ। ਉਹ ਬਿਨ ਸਨਮੁਖ ਦਰਸ਼ਨ ਤੋਂ।
ਲਓ ਵੀ ਮੁੰਡੇ ਕਰੀ ਜਾਂਦੇ ਮੈਟ ਇਕੱਠੇ। ਗੁਰਜੋਤ ਝੰਡਿਆਂ ਨਾਲ ਡਾਕਟਰ ਵੈਟਰਨਰੀ ਆਫੀਸਰ ਜੋਤੀ, ਆਪਾਂ ਟੀਕਾ ਵੀ ਲਾਉਣਾ ਯਾਰ ਮੱਝ ਦੇ।
ਜ਼ਰੂਰ ਬਾਈ, ਕੱਲ ਨੂੰ ਲਾ ਜਾਂਗੇ ਆਪਾਂ, ਸੁਬਾਹ ਲਾ ਦਾਂਗੇ ਕੱਲ ਨੂੰ ਬਾਈ।
ਸੁਬਾਹ ਲਾਉਣਾ ਯਾਰ, ਮੱਝ ਦਾ ਬਹੁਤ ਬੁਰਾ ਹਾਲ ਆ।
ਜ਼ਰੂਰ ਬਾਈ।
ਮੁੰਡੇ ਇਧਰ ਕਰੀ ਜਾਂਦੇ ਮੈਟ ਇਕੱਠੇ ਤੇ ਲੰਗਰ ਦੀ ਤਕਰੀਬਨ ਹੋ ਚੁੱਕੀ ਆ ਸਮਾਪਤੀ। ਉਹ ਗੁਰਮਨ ਝੰਡਿਆਣੇ ਦਾ।
ਮੇਰੀ ਮਾੜੀ ਕਲਿੱਪ ਲਿਓ।
ਲਓ ਜੀ ਲਓ, ਦੱਸੋ ਕੋਈ ਗੱਲਬਾਤ ਕਹਿਣੀ ਆ?
ਨਹੀਂ, ਗੱਲਬਾਤ ਕਹਿੰਦੀ ਕਹਿਣੀ ਆਪਾਂ।
ਸੁਣਾ ਦੇ ਕੋਈ ਸੁਣਾਉਣੀ ਤਾਂ।
ਕੱਲ ਨੂੰ ਭੋਗ ਪੈਣਾ, ਆ ਜਾਓ ਸਾਰੇ।
ਕੱਲ੍ਹ ਨੂੰ ਟਾਈਮ ਨਾਲ ਆ ਜਿਓ, ਆਪਾਂ ਤਾਂ ਵਲੌਗ ਲੇਟ ਪਾਉਣਾ ਵਾ
ਕਿੰਨੇ ਭੋਗ ਪਊ? 10 ਵਜੇ?
10 ਵਜੇ ਨਾ।
ਆਹੋ।
ਤੇ ਸੂਚਿਤ ਕਰਨ ਦੀ ਤਾਂ ਲੋੜ ਹੀ ਨਹੀਂ ਗੀ। ਕੱਲ੍ਹ ਨੂੰ ਭੋਗ ਪੈਣਾ ਹੀ ਕਹਿ ਸਕਦੇ ਆ।
ਚੋਬਰ ਬੈਠੇ ਰਹਿਣ ਦੇ, ਚੋਬਰ ਬੈਠੇ ਇੱਧਰ ਆਪਣੇ।
ਇਹ ਆਪੇ ਚੱਕ ਦੇਣਗੇ, ਆ ਚੱਕ ਦੋ। ਤੇ ਚਲੋ ਜੀ, ਉਧਰ ਕਹਿੰਦੇ ਕੰਮ ਵੀ ਹੋਈ ਜਾਂਦਾ ਵਾ, ਸਤਿਨਾਮ ਵਾਹਿਗੁਰੂ ਲਿਖ ਰਹੇ ਆ, ਰਾਮ ਰਾਮ ਲਿਖ ਰਹੇ ਆ, ਤਿਆਰੀ ਕਰ ਰਹੇ ਆ। ਲੰਗਰ ਤਕਰੀਬਨ ਸਾਰੀ ਸੰਗਤ ਛਕ ਕੇ ਜਾ ਚੁੱਕੀ ਆ, ਥੋੜ੍ਹੇ ਥੋੜ੍ਹੇ ਸੇਵਾਦਾਰ ਰਹਿ ਗਏ ਜਿਹੜੇ ਖਾਈ ਜਾਂਦੇ ਰੋਟੀ ਪਾਣੀ, ਲੰਗਰ ਪ੍ਰਸ਼ਾਦਾ ਛਕੀ ਜਾਂਦੇ ਜਿਹੜੇ ਸਾਰੇ। ਲਓ ਜੀ, ਸੰਗਤ ਆਪਣੀ ਬਹਿ ਗਈ ਆ ਸਾਰੀ ਟਰਾਲੀ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ, ਦੋ ਟਰਾਲੀਆਂ ਅੱਜ ਆਪਣੀਆਂ। ਇਹ ਆ ਗੁਰਸਾਜਨ, ਇਹ ਆ ਗੁਰਸਾਜਨਪ੍ਰੀਤ ਸਿੰਘ। ਅੱਜ ਸੇਵਾ ਸਫਲ ਹੋ ਗਈ ਆ। ਹਾਂ, ਗੁਰਸਾਜਨ ਆ ਗਿਆ, ਸੇਵਾ ਸਫਲ ਹੋ ਗਈ। ਇਹ ਆਇਆ ਹੀ ਤਾਂ ਇਹਨੇ ਆਉਣਾ ਸੀ ਕਿਤੇ। ਤੇ ਚਲੋ ਚੱਲਦੇ ਆ ਫਿਰ, ਮਹਾਰਾਜ ਸਾਰਿਆਂ ਨੂੰ ਤਰੱਕੀਆਂ ਦੇਵੇ। ਚੱਲ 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 ਚੱਲ, ਇੱਧਰ ਨੂੰ ਘੁਮਾ ਲਾ ਓਏ। ਆਓ ਆਇਆ ਟਿਕਾਊ, ਪਤਾ ਨਹੀਂ ਬੜੀ ਥੱਕ ਵੀ ਜਾਂਦੀ ਹੁੰਦੀ।
ਜਿਹੜੀ ਕਹਿੰਦੇ ਬਹਿ ਜਾ ਬਹਿ ਜਾ ਅੱਜ ਗੁਰਸਾਜਨ ਨੇ ਕਰਾਤੀ ਨਾ, ਉਹ ਕੋਈ ਕਰਾ ਨਹੀਂ ਸਕਦਾ ਉਹ।
ਮੋਗੇ ਜ਼ਿਲ੍ਹੇ ਚ।
ਬਾਕੀ ਤੁਸੀਂ ਮੂੰਹ ਵੇਖ ਸਕਦੇ ਹੋ।
ਸਮਾਈਲ ਚੈੱਕ ਕਰੋ।
ਹਾਂ, ਸਮਾਈਲ ਦੇ ਵਿੱਚ ਥੋੜਾ ਥੋੜਾ ਨਾ ਰੋਣਾ ਆ ਰਿਹਾ ਹੈ।
ਇਹ ਜਿਹੜੀ ਜੋੜੀ ਆ ਨਾ, ਇਹ ਜੋੜੀ ਫਰਿਆਦ ਤੇ ਇੰਦਰਜੀਤ ਦੀ ਆ। ਇਹ ਕਾਲੀਆਂ ਟੀ-ਸ਼ਰਟਾਂ ਕਾਲੇ ਸਾਫਿਆਂ ਵਾਲੇ ਆ ਇਹ। ਚਲੋ ਚਲੋ ਪੈ ਜਾਓ ਜਾ ਕੇ। ਦੇ ਨਹੀਂ, ਕੱਲ੍ਹ ਨੂੰ ਸਕੂਲ ਜਾਣਾ ਤੂੰ? ਸਕੂਲ ਜਾਣਾ ਪੁੱਤ? ਉਹ ਤੂੰ ਵੀ ਜਾਣਾ? ਮੰਮੀ ਕਹਿੰਦੀ ਜਾਣਾ। ਲਓ ਜੀ, ਵਲੌਗ ਕਰਦੇ ਹਾਂ ਆਪਾਂ ਸਮਾਪਤ। ਤੁਸੀਂ ਵਲੌਗ ਸਾਰਾ ਵੇਖ ਹੀ ਲਿਆ, ਉਮੀਦ ਕਰਦੇ ਤੁਹਾਨੂੰ ਪਸੰਦ ਆਇਆ ਹੋਊਗਾ, ਵਧੀਆ ਲੱਗਿਆ ਹੋਊਗਾ। ਕੀ ਕਮੀ ਪੇਸ਼ੀ ਰਹਿ ਗਈ, ਕੀ ਗੱਲਬਾਤ ਰਹਿ ਗਈ ਕਰਨ ਵਾਲੀ, ਜਾਂ ਕੀ ਗਲਤ ਗੱਲ ਕਹੀ ਹੋਈ, ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਹੋ, ਕਿਉਂਕਿ ਤੁਸੀਂ ਸਾਡੇ ਸਬਸਕ੍ਰਾਈਬਰ ਹੋ, ਤੁਸੀਂ ਸਾਡੇ ਮਤਲਬ ਵਿਊ ਵਧਾਉਂਦੇ ਆ, ਤੁਸੀਂ ਸਾਨੂੰ ਵੇਖਦੇ ਆ, ਹੈ ਨਾ। ਅਤੇ ਚਲੋ ਬਾਕੀ ਮਿਲਾਂਗੇ ਹੁਣ ਕੱਲ੍ਹ ਨੂੰ ਨਵੇਂ ਵਲੋਗ ਦੇ ਵਿੱਚ। ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ।